ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਪੰਜਾਬੀ ਵਿਆਕਰਨ ਦਾ ਅੱਜ ਦਾ ਟੌਪਿਕ ਹੈ ਸਬੰਧਕ। ਸੋ ਆਓ ਕਰਦੇ ਹਾਂ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਆਪ ਸਭ ਚੈਨਲ ਨੂੰ, Arts Wale ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਲਓ, ਤਾਂ ਜੋ ਹਰ ਰੋਜ਼ ਆਉਣ ਵਾਲੀਆਂ ਕਲਾਸਾਂ ਦੀਆਂ ਵੀਡੀਓ ਵਿਆਕਰਨ ਦੇ ਵਿਸ਼ੇ ਆਪ ਜੀ ਤੱਕ ਪਹੁੰਚ ਸਕਣ। ਸੋ ਆਓ ਕਰਦੇ ਹਾਂ। ਸਬੰਧਕ। ਸਬੰਧਕ ਕੀ ਹੁੰਦਾ ਹੈ? ਪਰਿਭਾਸ਼ਾ: ਉਹ ਸ਼ਬਦ ਜੋ ਵਾਕ ਦੇ ਨਾਵਾਂ, ਪੜਨਾਵਾਂ ਜਾਂ ਇੱਕ ਦੂਜੇ ਨਾਲ ਤੇ ਹੋਰਨਾਂ ਸ਼ਬਦਾਂ ਨਾਲ ਸੰਬੰਧ ਜੋੜਨ, ਸਬੰਧਕ ਕਹਾਉਂਦੇ ਹਨ। ਜਿਵੇਂ, ਇਹ ਸੁਰਿੰਦਰ ਦੀ ਭੈਣ ਦਾ ਮੁੰਡਾ ਹੈ। ਮਨਜੀਤ ਨੇ ਗੁਰਪ੍ਰੀਤ ਨੂੰ ਚਪੇੜਾਂ ਨਾਲ ਮਾਰਿਆ। ਇਹਨਾਂ ਵਾਕਾਂ ਵਿੱਚ ਦੀ, ਦਾ, ਨੇ, ਨੂੰ, ਨਾਲ ਸਬੰਧਕ ਹਨ। ਇਸੇ ਪ੍ਰਕਾਰ ਹੀ ਦੇ, ਦਿਆਂ, ਦੀਆਂ, ਤੋਂ, ਕੋਲੋਂ, ਲਈ, ਪਾਸੋਂ, ਵਾਸਤੇ, ਖਾਤਰ ਆਦਿ ਸਬੰਧਕ ਹਨ। ਇਹ ਹੇਠ ਲਿਖੇ ਅਨੁਸਾਰ ਤਿੰਨ ਪ੍ਰਕਾਰ ਦੇ ਹੁੰਦੇ ਹਨ। ਸਬੰਧਕ ਪੂਰਨ ਸਬੰਧਕ, ਅਪੂਰਨ ਸਬੰਧਕ, ਦੁਬਾਜਰੇ ਸਬੰਧਕ। ਸੋ ਆਓ ਕਰਦੇ ਹਾਂ ਇਹਨਾਂ ਦੀ ਵਿਆਖਿਆ। ਸਭ ਤੋਂ ਪਹਿਲੇ ਪੂਰਨ ਸਬੰਧਕ। ਪੂਰਨ ਸਬੰਧਕ: ਜਿਹੜੇ ਸਬੰਧਕ ਇਕੱਲੇ ਹੀ ਵਾਕ ਦੇ ਸ਼ਬਦਾਂ ਦਾ ਆਪਸੀ ਸੰਬੰਧ ਜੋੜ ਸਕਣ ਅਤੇ ਉਹਨਾਂ ਨਾਲ ਹੋਰ ਕੋਈ ਸਬੰਧਕ ਨਾ ਲੱਗ ਸਕੇ, ਉਸ ਨੂੰ ਪੂਰਨ ਸਬੰਧਕ ਕਿਹਾ ਜਾਂਦਾ ਹੈ। ਜਿਵੇਂ, ਮੱਕੀ ਦੀ ਰੋਟੀ ਸੁਆਦ ਹੁੰਦੀ ਹੈ। ਮੈਂ ਵਰਿੰਦਰ ਤੋਂ ਕਿਤਾਬ ਲਈ। ਇਹਨਾਂ ਵਾਕਾਂ ਵਿੱਚ ਦੀ ਅਤੇ ਦੀ ਤੋਂ ਪੂਰਨ ਸਬੰਧਕ ਹਨ। ਇਸੇ ਪ੍ਰਕਾਰ ਦੇ, ਦੀਆਂ, ਨੇ, ਤੋਂ, ਥੋਂ, ਨੂੰ ਆਦਿ ਪੂਰਨ ਸਬੰਧਕ ਹਨ। ਸੈਕਿੰਡ, ਅਪੂਰਨ ਸਬੰਧਕ। ਜਿਹੜੇ ਸਬੰਧਕ ਇਕੱਲੇ ਸ਼ਬਦਾਂ ਦਾ ਸੰਬੰਧ ਨਾ ਜੋੜ ਸਕਣ ਤੇ ਉਹ ਕਿਸੇ ਵਿਭਕਤੀ ਜਾਂ ਪੂਰਨ ਸਬੰਧਕ ਨਾਲ ਮਿਲ ਕੇ ਆਉਣ, ਉਹ ਅਪੂਰਨ ਸਬੰਧਕ ਹੁੰਦੇ ਹਨ। ਜਿਵੇਂ, ਲਾਹੌਰ ਅੰਮ੍ਰਿਤਸਰ ਤੋਂ ਬਹੁਤ ਦੂਰ ਹੈ, ਦੂਰ ਦੂਰ ਨਹੀਂ। ਦਰਿਆਓਂ ਪਾਰ ਸੰਘਣਾ ਜੰਗਲ ਹੈ। ਇਹਨਾਂ ਵਾਕਾਂ ਵਿੱਚ ਦੂਰ ਸਬੰਧਕ ਤੋਂ ਸਬੰਧਕ ਨਾਲ ਤੇ ਪਾਰ ਸਬੰਧਕ ਦਰਿਆਓਂ ਨਾਂਵ ਨਾਲ ਲੱਗੇ ਅਪਾਦਾਨ ਕਾਰਨ ਦੀ ਵਿਭਕਤੀ ਓ ਨਾਲ ਜੁੜ ਕੇ ਆਇਆ ਹੈ। ਇਸੇ ਕਰਕੇ ਇਹ ਦੋਵੇਂ ਅਪੂਰਨ ਸਬੰਧਕ ਹਨ। ਤੀਜਾ ਪੁਆਇੰਟ, ਦੁਬਾਜਰੇ ਸਬੰਧਕ। ਜਿਹੜੇ ਸਬੰਧਕ ਕਦੇ ਕਦੇ ਪੂਰਨ ਸਬੰਧਕ ਬਣ ਜਾਣ ਤੇ ਕਦੇ ਦੇ ਜਾਂ ਤੋਂ ਨਾਲ ਜੁੜ ਕੇ ਵਰਤੇ ਜਾਣ, ਉਹ ਦੁਬਾਜਰੇ ਸਬੰਧਕ ਹੁੰਦੇ ਹਨ। ਜਿਵੇਂ, ਪਰਮਾਤਮਾ ਬਗੈਰ ਸਾਡਾ ਕੋਈ ਸਹਾਇਕ ਨਹੀਂ। ਪਰਮਾਤਮਾ ਦੇ ਬਗੈਰ ਸਾਡਾ ਕੋਈ ਸਹਾਇਕ ਨਹੀਂ।
ਉਹ ਕੁਰਸੀ ਉੱਤੇ ਬੈਠਾ ਹੈ। ਉਹ ਕੁਰਸੀ ਦੇ ਉੱਤੇ ਬੈਠਾ ਹੈ। ਇਹਨਾਂ ਤੋਂ ਇਲਾਵਾ ਨਾਲ, ਕੋਲ, ਪਿੱਛੇ, ਅੱਗੇ, ਅੰਦਰ, ਬਿਨਾਂ, ਵਿੱਚ ਆਦਿ ਅਜਿਹੇ ਹੀ ਦੁਬਾਜੇ ਸੰਬੰਧਕ ਹਨ। ਨੈਕਸਟ ਪੁਆਇੰਟ ਚੌਥਾ, ਸੰਬੰਧੀ ਤੇ ਸੰਬੰਧਮਾਨ। ਜਿਸ ਸ਼ਬਦ ਨਾਲ ਸੰਬੰਧ ਜੋੜਿਆ ਜਾਵੇ ਉਸ ਨੂੰ ਸੰਬੰਧੀ ਅਤੇ ਜਿਸ ਦਾ ਸੰਬੰਧ ਜੋੜਿਆ ਜਾਵੇ ਉਸ ਨੂੰ ਸੰਬੰਧਮਾਨ ਕਿਹਾ ਜਾਂਦਾ ਹੈ। ਉਦਾਹਰਨ, ਇਹ ਅਰਸ਼ਦੀਪ ਦਾ ਕੰਪਿਊਟਰ ਹੈ। ਮਾਲੀ ਫੁੱਲਾਂ ਨੂੰ ਪਾਣੀ ਦਿੰਦਾ ਹੈ। ਇਹਨਾਂ ਵਾਕਾਂ ਵਿੱਚ ਅਰਸ਼ਦੀਪ ਤੇ ਫੁੱਲ ਸੰਬੰਧੀ ਹਨ, ਪਰ ਕੰਪਿਊਟਰ ਤੇ ਪਾਣੀ ਸੰਬੰਧਮਾਨ ਹਨ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ thank you. ਤੇ ਵਿਦਿਆਰਥੀਓ, ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ ਤਾਂ ਜੋ ਨੈਕਸਟ ਪੰਜਾਬੀ ਵਿਆਕਰਨ ਦਾ ਟੌਪਿਕ ਆਉਣ ਵਾਲਾ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ ਤੇ ਤੁਹਾਨੂੰ ਨੋਟੀਫਿਕੇਸ਼ਨ ਵੀ ਮਿਲ ਸਕੇ। ਧੰਨਵਾਦ।